ਹਾਂਜੀ, ਪੇਜ ਵਾਲਿਓ, ਕੀ ਹਾਲ ਚਾਲ ਆ ਜੀ? ਕੀ ਬਣਦਾ ਜੀ, ਕੀ ਪ੍ਰੋਗਰਾਮ ਆ? ਆ ਜਾਓ, ਚਾਰ ਗੱਲਾਂ ਬਾਤਾਂ ਕਰੀਏ। ਤੇ ਅੱਜ ਟਾਈਮ ਸੀਗਾ, ਮੈਂ ਕਿਹਾ ਚਲੋ 10 ਮਿੰਟ ਪੇਜ ਤੇ ਲਾਈਵ ਹੋਈਏ, ਚਾਹਣ ਵਾਲਿਆਂ ਨਾਲ ਗੱਲਾਂ ਬਾਤਾਂ ਕਰੀਏ। ਤੁਸੀਂ ਇੰਨੇ ਕਮੈਂਟ ਕਰਦੇ ਆ, ਸ਼ੇਅਰ ਕਰਦੇ ਆ ਨਾ, ਤੇ ਜੋ ਆਪਣਾ ਟੀਮ ਆਪਣੀ ਉਪਰਾਲਾ ਕਰਦੀ ਆ, ਹਰੇਕ ਵੀਡੀਓ ਫੋਟੋ ਬਣਾ ਕੇ ਮੁੰਡੇ ਮਿਹਨਤ ਨਾਲ ਪਾਉਂਦੇ ਆ, ਤੁਸੀਂ ਉਹਨਾਂ ਨੂੰ ਪਿਆਰ ਦਿੰਦੇ ਆ। ਤਾਂ ਜੇ ਚੰਗਾ ਲੱਗਾ ਇਹ ਕੰਮ ਤਾਂ ਸ਼ੇਅਰ ਕਰਿਆ ਕਰੋ ਦੱਬ ਕੇ। ਤੇ ਆਪਣਾ ਮੁੰਡਾ ਭਾਈ ਬਹੁਤ ਮਿਹਨਤ ਕਰਦਾ, ਜਿਹੜਾ ਰੋਜ਼ ਵੀਡੀਓ ਕੱਟਣੀਆਂ, ਪਾਉਣੀਆਂ, ਸਾਰਾ ਕੰਮ ਕਰਦਾ ਹਨਾ। ਵੀ ਚੰਗਾ ਕੰਮ ਆ ਜਾਂ ਮਾੜਾ ਕੰਮ ਆ, ਤੁਸੀਂ ਦੱਸਣਾ ਇਹ ਚੀਜ਼ਾਂ ਨੂੰ। ਤੇ ਦੱਸਿਓ ਕਮੈਂਟ ਕਰਕੇ ਵੀ ਆਵਾਜ਼ ਆ ਰਹੀ ਆ, ਗੱਲਬਾਤ ਸੁਣ ਰਹੀ ਆ, ਵੀਡੀਓ ਸਾਫ਼ ਆ ਰਹੀ ਆ ਤੁਹਾਡੇ ਕੋਲ। ਸ਼ੇਅਰ ਕਰ ਦਿਓ। ਦੋ ਚਾਰ ਗੱਲਾਂ ਬਾਤਾਂ, 10 ਕੁ ਮਿੰਟ ਆਪਾਂ ਹੋਣਾ ਆ ਨਾ ਲਾਈਵ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ ਗੁਰਮੁਖ ਗਿੱਲ ਜੀ, ਕਿਵੇਂ ਹੋ? ਤੇ ਕਿਵੇਂ ਆ ਮੌਸਮ, ਕਿੱਦਾਂ, ਠੰਡ ਹੋ ਗਈ ਕਿ ਨਹੀਂ ਹੋ ਗਈ ਜੀ, ਹਨਾ? ਤੇ ਮਹਾਰਾਜ ਕਿਰਪਾ ਕਰੇ ਵੀ ਤੁਸੀਂ ਸਾਰੇ ਪੇਜ ਵਾਲੇ, ਜਿੰਨਾ ਵੀ ਆਪਣਾ ਪਰਿਵਾਰ ਆ ਸੋਸ਼ਲ ਮੀਡੀਆ ਤੇ, ਤਰੱਕੀਆਂ ਕਰੋ। ਸੱਚੇ ਪਾਤਸ਼ਾਹ ਮਹਾਰਾਜ ਤੁਹਾਨੂੰ ਖੁਸ਼ੀਆਂ ਬਖਸ਼ੇ ਹਰ ਰੋਜ਼, ਹਨਾ। ਤੇ ਇਦਾਂ ਹੀ ਇੱਕ ਦੂਜੇ ਨਾਲ ਪਿਆਰ ਨਾਲ ਵਧੀਆ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਆ। ਬਹੁਤ ਵਧੀਆ ਭਾਈਚਾਰਾ ਆਪਣਾ ਜਿਹੜਾ ਆਪਣੇ ਨਾਲ ਜੁੜਿਆ ਹੋਇਆ ਆ। ਸਤਿਕਾਰ ਕਰਦੇ ਆ ਤੁਹਾਡਾ ਹਰ ਵੇਲੇ, ਵੀ ਤੁਹਾਡੇ ਕਰਕੇ ਆਪਾਂ ਚਲੋ ਸ਼ੁਗਲ ਮੇਲਾ ਕਰੀ ਜਾਂਦੇ ਆ ਨਾ। ਵੀ ਕਿੱਦਾਂ ਲੱਗਾ ਤੁਹਾਨੂੰ ਜੋ ਆਪਣਾ ਮੁੰਡਾ ਉਪਰਾਲਾ ਕਰਦਾ ਆ, ਵੀਡੀਓ ਬਣਾਉਂਦਾ ਆ, ਪਾਉਂਦਾ ਆ, YouTube ਤੇ ਪਾਉਂਦਾ ਆ। YouTube ਤੇ ਜਾਓ ਯਾਰ, ਆਪਣਾ ਚੈਨਲ ਜਿਹੜਾ arjangroup live TV ਆ, ਉਹਨੂੰ ਸਬਸਕ੍ਰਾਈਬ ਕਰ ਲਓ ਹਨਾ। ਉਹ ਘਸਾ ਲਓ ਉਹਨੂੰ ਉੱਤੇ ਜਿਹੜਾ ਲਿਖਿਆ ਹੁੰਦਾ ਸਾਈਡ ਜਿਹੀ ਦੇ ਉੱਤੇ, ਤਾਂ ਨਾਲ ਇੱਕ ਟੱਲੀ ਜਿਹੀ ਹੁੰਦੀ, ਉਹਨੂੰ ਦੱਬੋ ਹਰ ਵੇਲੇ ਖੜਕੇ, ਤੁਹਾਨੂੰ ਪਤਾ ਲੱਗੇ ਵੀ ਅਰਜਨ ਗਰੁੱਪ ਵਾਲੇ ਆ ਗਏ। ਤੇ ਚੰਗਾ ਲੱਗਾ ਤਾਂ ਉਹਨੂੰ ਸ਼ੇਅਰ ਕਰਿਆ ਕਰੋ, ਨਹੀਂ ਚੰਗਾ ਲੱਗਾ ਦੱਸ ਦਿਓ, ਆਪਾਂ ਬੰਦ ਕਰ ਦਾਂਗੇ, ਕੋਈ ਗੱਲ ਨਹੀਂ, ਹਨਾ। ਵੀ ਆਪਾਂ ਯਾਰ ਕਿਸੇ ਨੂੰ ਪਰੇਸ਼ਾਨੀ ਦੇਣ ਲਈ ਥੋੜ੍ਹਾ ਕੰਮ ਕਰਨਾ। ਆਪਾਂ ਜੇ ਖੁਸ਼ ਆ ਤੁਸੀਂ ਤਾਂ ਆਪਾਂ ਤਾਂ ਕੰਮ ਕਰਨਾ, ਹਨਾ। ਤੇ ਆ ਫੇਸਬੁੱਕ ਦੀ ਵੀਡੀਓ ਸ਼ੇਅਰ ਕਰ ਦਿਓ, ਪਹੁੰਚ ਜਾਵੇ ਸਾਰਿਆਂ ਤੱਕ। ਕਾਫੀ ਜਿੱਦਾਂ ਹੁਣ ਆਪਾਂ ਲਾਈਵ ਚੱਲਦੇ ਆ, ਆਪਾਂ ਵਧੀਆ ਬੋਲ ਦਈਦਾ ਵਿੱਚ, ਕਈ ਸੱਜਣ ਮਿੱਤਰ ਫਿਰ ਲੇਟ ਕਮੈਂਟ ਕਰਦੇ ਆ ਜਦੋਂ ਆਪਾਂ ਬੰਦ ਕਰ ਦਈਦਾ ਲਾਈਵ ਨਾ, ਤਾਂ ਫਿਰ ਉਹ ਨਾਮ ਰਹਿ ਜਾਂਦੇ ਆ ਜਾਂ ਕੁਛ ਵੀ ਆ ਨਾ।
ਤੇ ਸਾਰੇ ਵੀਰ ਮੇਰੇ ਸ਼ੇਅਰ ਕਰ ਦਿਓ, ਦੋ ਚਾਰ ਕੁ ਗੱਲਾਂ ਆਪਾਂ ਕਰਨੀਆਂ ਹੈਗੀਆਂ ਨਾ, ਉਹਦੇ ਕਰਕੇ ਹੀ ਮੈਂ ਲਾਈਵ ਕੀਤਾ ਹੈਗਾ ਵੀ ਚਲੋ 10 ਮਿੰਟ ਕੱਢੇ ਆ ਜ਼ਰੂਰੀ, ਨਹੀਂ ਤਾਂ ਗੁਰਦੁਆਰਾ ਸਾਹਿਬ ਜਾਣਾ ਸੀਗਾ, ਉੱਥੇ ਅਖੰਡ ਪਾਠ ਸਾਹਿਬ ਦੇ ਭੋਗ ਸੀਗੇ ਅੱਜ। ਤੇ ਬਾਬੇ ਨਾਨਕ ਦੇ ਗੁਰਪੁਰਬ ਦੀਆਂ ਵਧਾਈਆਂ ਸੀ ਸਾਰਿਆਂ ਨੂੰ, ਹਨਾ, ਵੀ ਪ੍ਰੋਗਰਾਮਾਂ 'ਚ ਬਿਜ਼ੀ ਸੀ ਥੋੜ੍ਹੇ ਜਿਹੇ, ਉੱਥੇ ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਚੱਲਦੇ ਸੀਗੇ। ਤਾਂ ਅੱਜ ਵੀ ਸ਼ੁੱਕਰਵਾਰ ਆ, ਇੱਥੇ ਗੁਰਦੁਆਰਾ ਸਾਹਿਬ ਅੱਜ ਵੀ ਅਖੰਡ ਪਾਠ ਸਾਹਿਬ ਦਾ ਭੋਗ ਆ ਨਾ। ਤੇ ਤੁਸੀਂ ਸਾਰੇ ਵੀਰ ਸ਼ੇਅਰ ਕਰਿਓ ਦੱਬ ਕੇ ਆਪਣਾ ਜੋ ਵੀ ਆ ਸਾਰੀ ਗੱਲਬਾਤ। ਆਪਾਂ ਜ਼ਰੂਰੀ ਸੀ ਕੁਛ ਗੱਲਾਂ ਕਰਨੀਆਂ ਤੁਹਾਡੇ ਨਾਲ, ਤੇ ਗਾਂਹ ਦੀ ਗਾਂਹ ਤੁਸੀਂ ਨਾਲ ਸੱਜਣਾ ਮਿੱਤਰਾਂ ਨੂੰ ਸ਼ੇਅਰ ਕਰ ਦਿਓ ਨਾ, ਜਿੰਨੇ ਵੀ ਦੇਖਦੇ ਆ ਤੁਸੀਂ ਸਾਰੇ। ਸਾਡਾ ਜਸਵਿੰਦਰ ਸਿੰਘ ਵੀ ਆ ਗਿਆ, ਜੱਸਾ ਹੇੜੀਆਂ ਵਾਲਾ, ਸੰਜੋਤ ਢਿੱਲੋਂ ਵੀ ਆਇਆ ਜੀ, ਹਨਾ। ਤੇ ਸਾਰੇ ਵੀਰਾਂ ਦਾ ਧੰਨਵਾਦ, ਧੰਨਵਾਦ ਵਾ ਨਾ। ਤੇ ਬਹੁਤ ਵਧੀਆ ਵੀ ਤੁਸੀਂ ਸਹਿਯੋਗ ਦਿੰਦੇ ਆ। ਅਸੀਂ ਤਾਂ ਇੰਨੇ ਜੋਗੇ ਹੈ ਨਹੀਂ ਸੀਗੇ ਭਰਾਵੋ, ਤੁਸੀਂ ਹੀ ਬਣਾਏ ਆ ਨਾ। ਅਸੀਂ ਕੌਣ ਹੁੰਨੇ ਆ? ਅਸੀਂ ਤਾਂ ਕੁਛ ਨਹੀਂ ਹੈਗੇ। ਤੁਹਾਡੇ ਸਹਿਯੋਗ ਨਾਲ ਤੁਸੀਂ ਪਿਆਰ ਦਿੱਤਾ, ਬਹੁਤ ਜਿੱਤੇ ਭੱਜੇ, ਜਿੰਨੇ ਜੋਗੇ ਸੀ ਲੋਕਾਂ ਨਾਲ ਰਹੇ ਆ ਜੁੜ ਕੇ, ਹਨਾ। ਜਿਹੜੇ ਸਾਡਾ ਦਿਲੋਂ ਸਤਿਕਾਰ ਕਰਦੇ ਸੀ, ਅਸੀਂ ਵੀ ਉਹਨਾਂ ਦਾ ਵੱਧ ਕੇ ਸਤਿਕਾਰ ਕਰਦੇ ਆ। ਤੇ ਇਸ ਕਰਕੇ ਆ ਵੀ ਬਾਈ ਜੀ, ਕੀ ਗੱਲ ਹੋ ਗਈ ਯਾਰਾਂ ਨਾਲ ਬਾਈ ਜੀ? ਕਿਹੜੇ ਯਾਰਾਂ ਨਾਲ ਬਾਈ ਜੀ? ਮੇਰੀ ਕਿਸੇ ਮੇਰੇ ਸੱਜਣ ਮਿੱਤਰ ਨਾਲ ਕੋਈ ਗੱਲ ਹੀ ਨਹੀਂ ਹੋਈ, ਹਨਾ। ਆਪਾਂ ਵੀਰੇ, ਮੇਰੇ ਕਿਸੇ ਨਾਲ ਨਹੀਂ ਮੇਰੀ ਕੋਈ, ਮੈਂ ਹੀ ਥੋੜ੍ਹੀ ਆਪਣੀ ਲਾਈਨ ਚੇਂਜ ਕਰ ਲਈ ਆ ਵੀ ਥੋੜ੍ਹਾ ਜਿਹਾ ਮੈਂ ਹੀ ਇਸ ਚੀਜ਼ ਚੋਂ ਹੁਣ ਪਿੱਛੇ ਹਟਣਾ ਚਾਹੁੰਦਾ ਸੀਗਾ, ਕਿਉਂਕਿ ਚਲੋ ਪਹਿਲਾਂ ਬੰਦਾ ਬਹੁਤ ਕੁਛ ਕਰਦਾ, ਹੁਣ ਤਾਂ ਥੋੜ੍ਹਾ ਜਿਹਾ ਇਹ ਆ ਵੀ ਗੁਰੂ ਦੇ ਲੜ ਲੱਗਣ ਦੀ ਥੋੜ੍ਹੀ ਜਿਹੀ ਸੋਚ ਉੱਧਰ ਨੂੰ ਬਦਲ ਗਈ ਹੈ ਨਾ। ਆਨਸਰ ਬਾਈ ਜੀ ਕਰਤਾ ਕਿਸੇ ਨਾਲ ਮੈਂ ਆਪਣੀ, ਮੇਰੇ ਯਾਰ ਜਿਹੜੇ ਹੈਗੇ, ਉਹ ਪਹਿਲਾਂ ਵੀ ਯਾਰ ਸੀ, ਹੁਣ ਵੀ ਮੇਰੇ ਯਾਰ ਆ ਉਹ, ਹਨਾ। ਉਹੀ ਮੇਰੇ ਯਾਰ ਰਹਿਣੇ ਆ, ਨਾ ਮੈਂ ਯਾਰ ਕਦੇ ਬਦਲੇ ਆ, ਨਾ ਮੈਂ ਬਦਲਣੇ ਆ, ਹਨਾ। ਤੇ ਕਿਉਂਕਿ ਮੈਂ ਖੁਦ ਹੀ ਗੇਮ ਦੇ ਵਿੱਚ ਨਹੀਂ ਰਹਿਣਾ ਚਾਹੁੰਦਾ।
ਹਨਾ। ਤਾਂ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ, ਕਿਉਂਕਿ ਆਪਾਂ ਨੂੰ ਕਿ ਜਿਹੜੀ ਆਪਾਂ ਹੁਣ ਚੀਜ਼ ਦੇ ਨਾਲ ਮੈਂ ਜੁੜਿਆ, ਜੁੜਨਾ ਚਾਹੁੰਦਾ ਆ, ਮੈਂ ਜਿਸ ਪਾਸੇ ਲੱਗਣਾ ਚਾਹੁੰਦਾ ਆ, ਉਸ ਪਾਸੇ ਕੁਛ ਕੁ ਚੀਜ਼ਾਂ ਆ ਜਿਹੜੀਆਂ ਉਹ ਮੈਨੂੰ ਰੋਕ ਰਹੀਆਂ ਆ ਗੇਮ ਲਈ, ਹਨਾ। ਵੀ ਗੇਮ ਦੇ ਵਿੱਚ ਤੁਹਾਨੂੰ ਵੀ ਪਤਾ ਕੀ ਚੱਲਦਾ ਆ, ਥੋੜ੍ਹੀਆਂ ਗਲਤ ਚੀਜ਼ਾਂ ਚੱਲਦੀਆਂ। ਕਿ ਅਸੀਂ ਜੇ ਗੁਰੂ ਦੇ ਲੜ ਲੱਗ ਕੇ ਉਹ ਚੀਜ਼ਾਂ ਨੂੰ ਪ੍ਰਮੋਟ ਨਹੀਂ ਮੈਂ ਕਰ ਸਕਦਾ, ਹਨਾ। ਜੋ ਚੀਜ਼ਾਂ ਆਪਣੀ ਗੇਮ 'ਚ ਹੁੰਦੀਆਂ, ਉਹ ਚੀਜ਼ਾਂ ਨੂੰ ਪ੍ਰਮੋਟ ਕਰਨਾ, ਫਿਰ ਜੇ ਮੈਂ ਉਹ ਚੀਜ਼ਾਂ ਪ੍ਰਮੋਟ ਕਰਦਾ, ਫਿਰ ਮੈਨੂੰ ਆਪਣੇ ਦਾੜ੍ਹੀ ਕੇਸ ਰੱਖੇ ਦਾ ਕੋਈ ਫਾਇਦਾ ਨਹੀਂਗਾ, ਹਨਾ। ਜੇ ਗਲਤ ਪਾਸੇ ਨੂੰ ਹੀ ਪ੍ਰਮੋਟ ਕਰਨਾ ਮੈਂ ਨਹੀਂ ਭਾਈ। ਇਸ ਕਰਕੇ ਮੈਂ, ਮੇਰੇ ਵਿਚਾਰ ਆ ਆਪਣੇ ਵੀ ਥੋੜ੍ਹਾ ਜਿਹਾ ਮੈਂ ਲਾਈਨ ਹੀ ਇਹ ਛੱਡਣੀ ਚਾਹੁੰਦਾ ਆ ਨਾ। ਕਿਉਂ ਹਾਂ, ਇਹ ਲਾਈਨ 'ਚ ਕੁਝ ਚੀਜ਼ਾਂ ਚੰਗੀਆਂ ਹੋ ਜਾਣਗੀਆਂ, ਜਿਹੜੀਆਂ ਹੁੰਦੀਆਂ ਉਹ ਗਲਤ ਹੋਣੋਂ ਹਟ ਜਾਣਗੀਆਂ, ਆਪਾਂ ਨਾਲ ਆ, ਹਨਾ, ਆਪਾਂ ਨੂੰ ਕੋਈ ਦੂਆ ਨਹੀਂ। ਇਸ ਕਰਕੇ ਮੈਂ ਕਿਸੇ ਚੀਜ਼ ਦਾ ਨਾਂ ਨਹੀਂ ਲੈਣਾ ਚਾਹੁੰਦਾ, ਲੋਕਾਂ ਨੇ ਕਹਿਣਾ ਸਾਲਾ ਕੀ ਕਰੀ ਜਾਂਦਾ ਜੇ ਉਹ, ਹਨਾ। ਥੋੜ੍ਹਾ ਜਿਹਾ ਆਪਣੇ ਮਨ ਦੀ ਖੁਸ਼ੀ ਲਈ ਸਾਈਡ ਤੇ ਹੋਣਾ ਚਾਹੁੰਦਾ ਮੈਂ, ਵੀ ਵਾਕਈ ਜ਼ਿੰਦਗੀ 'ਚ ਅਸੀਂ ਵੀ ਕੋਈ ਚੰਗੀ ਚੀਜ਼ ਕਰਨ ਵੱਲ ਨੂੰ ਤੁਰੀਏ, ਹਨਾ। ਤੇ ਯਾਰ ਮੇਰੇ ਜਿਹੜੇ ਪਹਿਲਾਂ ਵੀ ਮੇਰੇ ਯਾਰ ਸੀ, ਅੱਜ ਵੀ ਮੇਰੇ ਯਾਰ ਆ, ਹਨਾ। ਉਹੀ ਮੇਰੇ ਯਾਰ ਆ, ਮੈਂ ਕਦੇ ਯਾਰ ਨਹੀਂ ਬਦਲੇ, ਹਨਾ।
And his wife entered a path of discipleship. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਮਿਲ ਸਿੱਖ ਦਾ ਸ਼ਬਦ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਨਹੀਂ, ਨਹੀਂ, ਆਪਾਂ ਨੂੰ ਬਈ ਕੋਈ, ਚਲੋ ਮੈਂ ਦੇਖੋ, ਆਪਾਂ ਬਹੁਤ ਵਧੀਆ ਚੀਜ਼ ਆ, ਤੁਸੀਂ ਸਾਰੇ ਸਤਿਕਾਰ ਦਿੰਦੇ ਆ, ਰੱਜ ਕੇ ਦਿੰਦੇ ਆ। ਮੈਨੂੰ ਕੋਈ ਦੂਆ ਨਹੀਂ ਹੈਗਾ। ਆਪਾਂ ਜੋ ਕਿਸੇ ਨੂੰ ਕੋਈ ਚੀਜ਼ ਕਰਨੀ ਆ, ਪੁੱਛਣੀ ਆ, ਆਪਾਂ ਨੂੰ ਅਗਲਾ ਪੁੱਛ ਸਕਦਾ, ਆਪਾਂ ਦੱਸਣ ਜੋਗੇ ਹੈ ਤਾਂ ਹੈ ਨਹੀਂਗੇ, ਚਲੋ ਫੇਰ ਵੀ ਆ, ਹਨਾ। ਕਿਉਂ ਜਿਹੜਾ ਆਪਣਾ ਧਰਮ ਆ ਵੀਰ ਮੇਰਾ, ਉਹ ਤੁਹਾਨੂੰ ਵੀ ਪਤਾ ਕਿਹੜੀਆਂ ਚੀਜ਼ਾਂ ਦਾ ਆਪਾਂ ਨੂੰ ਪਾਬੰਦੀ ਆ ਆਪਣੇ ਧਰਮ ਦੇ ਵਿੱਚ, ਹਨਾ। ਕੋਸ਼ਿਸ਼ ਕਰਦਾ ਵੀ ਮੈਨੂੰ ਗੁਰੂ ਦੇ ਚਰਨਾਂ 'ਚ ਜੀਂਦੇ ਜੀ ਥਾਂ ਮਿਲ ਜਾਵੇ। ਚਲੋ ਮਰ ਕੇ ਤਾਂ ਹਰ ਕੋਈ ਕਹਿੰਦਾ ਉਹ ਆਪਣੇ ਚਰਨਾਂ 'ਚ ਗੁਰੂ ਨਾਲ ਜੋੜੇ। ਮੈਂ ਕਹਿੰਦਾ ਮੈਨੂੰ ਜੀਂਦੇ ਨੂੰ ਗੁਰੂ ਆਪਣੇ ਚਰਨਾਂ 'ਚ ਥੋੜ੍ਹੀ ਜਿਹੀ ਥਾਂ ਦੇ ਦੇਵੇ, ਮੇਰਾ ਜੀਵਨ ਸਫਲ ਹੋ ਜਾਊਗਾ, ਹਨਾ। ਤੇ ਤਾਂ ਥੋੜ੍ਹਾ ਜਿਹਾ ਆਪਾਂ ਨੂੰ ਕੋਈ ਕਿਸੇ ਨਾਲ ਕੋਈ ਜ਼ਿੰਦਗੀ 'ਚ ਕਦੇ ਮੈਨੂੰ ਗੁੱਸਾ ਗਿਲਾ ਨਹੀਂ ਹੁੰਦਾ, ਹਨਾ। ਥੋੜ੍ਹਾ ਜਿਹਾ ਆਪਾਂ ਆਪਣੀ ਲਾਈਨ ਹੀ ਬੰਦ ਚੇਂਜ ਕਰਤੀ। ਲਾਈਨ ਗੁਰੂ ਨੇ ਕਰੀ ਆ, ਮੈਂ ਨਹੀਂ ਕਰੀ। ਉਹਨੇ ਥੋੜ੍ਹਾ ਜਿਹਾ ਮੇਰਾ ਮਾਈਂਡ ਚੇਂਜ ਕਰਤਾ ਵੀ ਥੋੜ੍ਹਾ ਜਿਹਾ ਚਲੋ ਆਪਾਂ ਚਾਹੁੰਦਾ, ਮੈਂ ਵੀ ਚਾਹੁੰਦਾ ਸੀਗਾ ਵੀ ਚਲੋ ਅਸੀਂ ਇਸ ਪਾਸੇ ਨੂੰ ਮੈਂ ਨਾਲ ਜੁੜ ਜਾਵਾਂ, ਲੱਗ ਜਾਵਾਂ, ਹਨਾ। ਤਾਂ ਹੋਪਫੁਲੀ ਨਵੇਂ ਸਾਲ ਚ ਆਵਾਂਗੇ ਆਪਾਂ ਪੰਜਾਬ, ਅਨੰਦਪੁਰ ਸਾਹਿਬ ਜਾਵਾਂਗੇ ਉੱਥੇ, ਹਨਾ, ਜਾ ਕੇ ਮਹਾਰਾਜ ਦੀ ਕਿਰਪਾ ਹੋਈ ਤਾਂ ਗੁਰੂ ਵਾਲੇ ਪੱਕੇ ਤੌਰ ਤੇ ਹੋ ਜਾਵਾਂਗੇ ਆਪਾਂ।
ਹਨਾ। ਤੇ ਕੋਸ਼ਿਸ਼ ਆ ਵੀ ਉਸ ਪਾਸੇ ਨੂੰ ਲੱਗ ਜਾਈਏ। ਪਤਾ ਨਹੀਂ ਹਜੇ ਮਾਲਕ ਨੇ ਕੀ ਹੁਕਮ ਲਾਏ ਆ ਜ਼ਿੰਦਗੀ ਦੇ ਵਿੱਚ, ਕੀ ਆਉਣ ਵਾਲਾ ਸਮਾਂ ਹੋਣਾ, ਹਨਾ। ਤੇ ਤਾਂ ਥੋੜ੍ਹਾ ਜਿਹਾ ਆ, ਬਾਕੀ ਆਪਣੇ ਤੁਸੀਂ ਮੇਰੇ ਆਪਣੇ ਆ, 15-16 ਹਜ਼ਾਰ ਬੰਦਾ ਮੇਰੇ ਫੇਸਬੁੱਕ ਪੇਜ ਤੇ ਆ। ਯਾਰ ਤੁਸੀਂ ਆਪਣੇ ਕਰਕੇ ਜੁੜੇ ਆ ਮੇਰੇ ਨਾਲ, ਠੀਕ ਆ, ਦੋ ਚਾਰ ਬੰਦੇ ਹੋਣਗੇ ਵਿੱਚ ਮਜ਼ੇ ਵਾਲੇ, ਸਵਾਦ ਵਾਲੇ, ਪਰ ਹਨਾ, ਤਾਂ ਕਰਕੇ ਆ। ਤੇ ਤੁਹਾਡੇ ਨਾਲ ਹੀ ਆਪਾਂ ਆ, ਆਪਾਂ ਇਕੱਲੇ ਕਾਹਦੇ ਜੋਗੇ ਆ, ਮੈਨੂੰ ਦੱਸੋ। ਬਹੁਤ ਵਧੀਆ ਜੌਹਲ ਸਾਹਿਬ, ਬਹੁਤ ਵਧੀਆ ਜੀ। ਬਰਾੜ ਸਾਹਿਬ, ਕੋਈ ਚੱਕਰ ਨਹੀਂ ਜੀ, ਗੁਰੂ ਆਪਣਾ ਇੱਕੋ ਹੀ ਆ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ। ਉਹ ਸਾਡਾ ਪੇ ਆ, ਸਾਡਾ ਗੁਰੂ ਆ, ਸਾਡਾ ਦੋਸਤ ਵੀ ਆ ਨਾ। ਇਸ ਕਰਕੇ ਸਾਰਾ ਕੁਛ ਉਸ ਅੱਗੇ ਅਰਦਾਸ ਕਰਿਆ ਕਰੋ ਵੀ ਉਹੀ ਤੁਹਾਨੂੰ ਦੇਣ ਵਾਲਾ ਆ, ਹਨਾ। ਗੁਰਦੀਪ ਸਿੰਘ ਜੀ, ਧੰਨਵਾਦ ਜੀ, ਤੁਸੀਂ ਦੇਖ ਰਹੇ ਹੋ, ਸ਼ੇਅਰ ਕਰ ਦਿਓ ਮੇਰਾ ਵੀਰ, ਹਨਾ, ਸਾਰੀਆਂ ਗੱਲਾਂ ਬਾਤਾਂ ਤੇ ਆਪਾਂ ਹੋਰਾਂ ਤੱਕ ਵੀ ਗੱਲਬਾਤ ਜਾ ਸਕੇ। ਤੇ ਆਪਾਂ ਉਹ ਨਹੀਂ ਹੈਗੇ ਵੀ ਜਿੱਥੇ ਆਪਾਂ ਬਹਿ ਕੇ ਖਾ ਲਿਆ, ਮੁੜ ਕੇ ਆਪਾਂ ਉਹਨਾਂ ਨੂੰ ਭੰਡਦੇ ਫਿਰੀਏ, ਨਾ ਵੀ ਇਹ ਮਹਾਰਾਜ ਨੇ ਹਜੇ ਤੱਕ ਤਾਂ ਇਹ ਸੋਚ ਦਿੱਤੀ ਨਹੀਂ, ਨਾ ਦੇਵੇ, ਹਨਾ। ਜਿਹਦੇ ਨਾਲ ਹੈਗੀ ਆ, ਹੈਗੀ ਆ ਨਾ। ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਉਹ ਲੋਕਾਂ ਨੂੰ ਦੱਸਣਾ ਵੀ ਮੇਰਾ ਆਹ ਦੋਸਤ ਆ ਜਾਂ ਮੈਂ ਇੰਨਾ ਇੱਦਾਂ ਨਹੀਂ ਆ ਨਾ। ਕੋਈ ਗੱਲ ਨਹੀਂ ਬਾਈ ਜੀ, ਕਾਲ ਵੀ ਕਰ ਲਾਂਗੇ ਤੁਹਾਨੂੰ, ਕੋਈ ਚੱਕਰ ਨਹੀਂ ਜੀ, ਹਨਾ। ਨਹੀਂ ਨਹੀਂ, ਬਹੁਤ ਧੰਨਵਾਦ ਜੀ ਮੋਗੇ ਵਾਲਿਓ, ਤੁਹਾਡਾ ਵੀ ਬਹੁਤ ਧੰਨਵਾਦ ਜੀ, ਹਨਾ। ਤੁਸੀਂ ਯਾਰ, ਤੁਹਾਡੇ ਕਰਕੇ ਹੀ ਆਪਾਂ ਤੁਰੇ ਫਿਰਦੇ ਆਂ, ਨਹੀਂ ਤਾਂ ਆਪਾਂ ਇੰਨੇ ਜੋਗੇ ਕਿੱਥੇ ਆ ਨਾ। ਹੋਰ ਰਾਏ ਸਾਹਿਬ, ਹਰਦੀਪ ਸਿੰਘ ਰਾਏ ਸਾਹਿਬ, ਕੀ ਹਾਲ ਚਾਲ ਆ ਜੀ? ਧੰਨਵਾਦ ਤੁਹਾਡਾ, ਹਨਾ। ਮਹਾਰਾਜ ਕਿਰਪਾ ਕਰਨ, ਇਦਾਂ ਹੀ ਪਿਆਰ ਤੁਹਾਡੇ ਨਾਲ ਬਣਿਆ ਰਹੇ, ਹਨਾ। ਲਖਵੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੰਘ ਸਾਹਿਬ, ਏਦਾਂ ਮਹਾਰਾਜ ਚੜ੍ਹਦੀ ਕਲਾ ਰੱਖੇ, ਹਨਾ। ਤੇ ਦੂਜਾ ਆਪਾਂ ਜਿੱਦਾਂ ਪਤਾ ਹੀ ਆਪਣੇ ਭਾਈਚਾਰੇ ਨੂੰ ਸਾਰੇ ਨੂੰ ਵੀ ਆਪਾਂ 11 ਨਵੰਬਰ ਦੀ ਖੇਡ ਕਰਾਉਂਦੇ ਹੁੰਦੇ ਆ ਜੀ ਪੱਕੀ, ਹਨਾ। ਤੇ ਉਹ ਪਤਾ ਨਹੀਂ ਕਿਸੇ ਵੀਰ ਸੱਜਣ ਨੇ ਹੋਰ ਨੇ ਰੱਖੀ ਆ 11 ਦੀ। ਚਲੋ ਆਪਾਂ ਤਾਂ, ਮੈਂ ਪੋਸਟਰ ਵੀ ਪਹਿਲਾਂ ਪਾਇਆ ਹੋਇਆ ਸੀਗਾ ਵੀ 11 ਤਰੀਕ ਨੂੰ ਆਪਣੀ ਨਵੰਬਰ ਨੂੰ ਖੇਡ ਆ। ਸਰਾਭੇ ਵਾਲਿਆਂ ਨੂੰ ਆਪਾਂ ਰਿਕੁਐਸਟ ਕਰੀ, ਉਹਨਾਂ ਨੇ ਆਪਾਂ ਨੇ 9 ਤਰੀਕ ਦੀ ਖੇਡ ਕਰ ਲਈ, ਇੱਕ ਦਿਨ ਮੋਹਰੇ ਆਪਣੇ ਕਰਕੇ, ਹਨਾ। ਸੋਨੀ ਸਰਾਭੇ ਦਾ ਧੰਨਵਾਦ ਵੀਰ ਦਾ, ਉਹਨੇ ਉਦੋਂ ਮੇਰੀ 2 ਮਹੀਨੇ ਪਹਿਲਾਂ ਗੱਲ ਹੋਈ ਸੀਗੀ, ਉਦੋਂ ਉਹਨਾਂ ਨੇ ਮੈਂ ਬੇਨਤੀ ਕਰੀ ਸੀ, ਵੀਰ ਵੀ ਜੇ ਤੁਸੀਂ ਇੱਕ ਅੱਧਾ ਦਿਨ ਅੱਗੇ ਕਰ ਲਿਓ, ਹਨਾ, ਕਿ ਚਲੋ ਮੇਰੇ 11 ਨਵੰਬਰ ਦੀ ਖੇਡ ਕਰਾਉਣ ਦਾ ਮਤਲਬ ਹੁੰਦਾ, ਚਲੋ ਮੁੰਡੇ ਦਾ ਜਨਮ ਦਿਨ ਹੁੰਦਾ ਉਸ ਦਿਨ ਦਾ ਮੇਰੇ ਦਾ ਨਾ। ਆਪਾਂ ਪਿਛਲੇ 10-11 ਸਾਲ ਤੋਂ ਲਗਾਤਾਰ ਉਹ ਖੇਡ ਕਰਾਉਂਦੇ ਆਉਂਦੇ ਆ, ਪਰ ਕਿਸੇ ਸੱਜਣ ਨੇ ਮੈਨੂੰ ਲੱਗਦਾ ਪਤਾ ਨਹੀਂ ਕਿਉਂ ਰੱਖ ਲਈ ਬਰੋਬਰ 11 ਦੀ ਖੇਡ, ਹਨਾ। ਜੇ ਬਾਈ ਜੀ ਤੁਸੀਂ ਕਰਾਉਣੀ ਆ, ਚਲੋ ਤੁਹਾਡੀ ਮਰਜ਼ੀ ਆ, ਪਰ ਆਪਣੀ ਖੇਡ 11 ਦੀ ਹੁੰਦੀ ਆ। ਜੇ ਹੁਣ ਉਹੀ ਚੀਜ਼ਾਂ ਹੋ ਜਾਂਦੀਆਂ ਵੀ ਜੇ ਮੈਂ ਕੁਛ ਕਹੂੰਗਾ ਵੀ ਨਹੀਂ ਮੈਂ ਜਿੱਦਾਂ ਕਰਾਉਣੀ ਆ ਜਾਂ ਆਹ ਆ ਨਾ, ਅਗਲੇ ਨੇ ਕਹਿਣਾ ਪਤਾ ਨਹੀਂ ਵੀ ਕੁਲਵੀਰ ਜਾਣ ਕੇ ਕਰਦਾ, ਹਨਾ। ਮੇਰਾ ਵੀਰ, ਮੈਂ ਤਾਂ 2 ਮਹੀਨੇ ਢਾਈ ਹੋ ਗਏ ਪੋਸਟਰ ਪਾਏ ਨੂੰ, ਹਰੇਕ ਨੂੰ ਪਤਾ। ਜੇ ਨਹੀਂ ਮੇਰੇ ਵੀਰ ਬਲਦਾਂ ਵਾਲੇ ਕਹਿ ਦੇਣ ਵੀ ਕੁਲਵੀਰ ਨੇ ਖੇਡ ਕਦੇ ਨਹੀਂ ਕਰਾਈ ਤਾਂ ਆਪਾਂ 11 ਤਰੀਕ ਦੀ ਹੈ ਨਾ, ਤਾਂ ਆਪਾਂ ਕੋਈ ਨਹੀਂ, ਆਪਾਂ ਨਾ ਕਰਾਵਾਂਗੇ। ਆਪਣੀ ਖੇਡ ਤਾਂ ਹੁਣ ਵੀ ਭੱਜਣੀ ਆ 11 ਨੂੰ, ਹਨਾ। ਤੇ ਚੀਜ਼ ਇਹ ਆ ਵੀ ਹੁਣ ਕਿਸੇ ਸੱਜਣ ਮਿੱਤਰਾਂ ਨੇ ਰੱਖ ਲਈ ਖੇਡ, ਯਾਰ ਮੈਨੂੰ ਸਮਝ ਨਹੀਂ ਆਈ ਵੀ ਬਰੋਬਰ ਜਾਣ ਕੇ ਰੱਖੀ ਆ ਜਾਂ ਵੈਸੇ ਹੀ ਚਲੋ ਨਹੀਂ ਹੁੰਦਾ ਪਤਾ ਕਿਸੇ ਨੂੰ, ਬੰਦਾ ਰੱਖ ਲੈਂਦਾ, ਹਨਾ। ਜੇ ਕਿਸੇ ਬਲਦਾਂ ਵਾਲੇ ਨੇ ਰਖਾਈ ਆ ਬਾਈ, ਉਹ ਗਲਤ ਗੱਲ ਆ, ਹਨਾ। ਤੇ ਆਪਾਂ ਤਾਂ ਉਸ ਹੱਕ 'ਚ ਨਹੀਂ ਹੈਗੇ ਵੀ ਖੇਡ ਨੂੰ ਖਰਾਬ ਕਰੀਏ, ਵੀ ਬਰੋਬਰ ਖੇਡ ਰੱਖ ਲਈਏ। ਜਦੋਂ ਪਤਾ ਹੋਵੇ ਵੀ ਇੰਨੇ ਚਿਰ ਦੀ ਆ, ਇਹਨੂੰ 11 ਨਵੰਬਰ ਨੂੰ ਪੱਕੀ ਖੇਡ ਭਜਾਉਂਦਾ ਬੰਦਾ, ਤਾਂ ਤੁਸੀਂ ਯਾਰ ਵਧੀਆ ਨਹੀਂ ਲੱਗਾ ਮੈਨੂੰ। ਪਿਛਲੇ ਸਾਲ ਵੀ ਆਪਾਂ ਪਿੰਡ ਸਰਾਭਾ ਕਰਕੇ, ਸਰਾਭਾ ਸਾਹਿਬ ਕਰਕੇ ਆਪਾਂ ਖੇਡ 2 ਦਿਨ ਲੇਟ ਕਰੀ ਸੀ ਆਪਣੀ, ਹਨਾ, ਕਿ ਉਹਨਾਂ ਦੀ 10 ਦੀ ਸੀਗੀ, ਆਪਣੀ 11 ਦੀ ਸੀਗੀ, ਆਪਾਂ ਚਲੋ ਖੇਡ 2 ਦਿਨ ਲੇਟ ਕਰ ਲਈ ਸੀਗੀ, ਹਨਾ। ਤੇ ਹੁਣ ਮੈਨੂੰ ਨਹੀਂ ਸਮਝ ਕੀ ਵਿਚਾਰ ਕਰਨਾ ਚਾਹੀਦਾ ਮੈਨੂੰ, ਵੀ ਖੇਡ ਹੁਣ ਭਜਾਵਾਂ ਜਾਂ ਬੱਚਿਆਂ ਦੀ ਭਜਾਵਾਂ ਜਾਂ ਦੋਹਰੀ ਭਜਾ ਦਿਆਂ, ਹਨਾ, ਵੀ ਕਿੱਦਾਂ ਕਰਾਂ, ਮੈਨੂੰ ਨਹੀਂ ਪਤਾ। ਜਿਹੜੀ ਮੇਰੇ ਦਿਲ ਦੀ ਖੁਸ਼ੀ ਆ, ਉਹ ਮੈਂ ਸਿੰਗਲ ਖੇਡ ਭਜਾ ਕੇ ਰਾਜੀ ਆ। ਜੇ ਮਜਬੂਰੀ ਨੂੰ ਹੁਣ ਕੁਛ ਕਰਨਾ ਪੈ ਰਿਹਾ, ਚੇਂਜ ਕਰਾਂਗਾ ਕਿ ਕਿੱਦਾਂ ਕਰੂੰਗਾ, ਮੈਨੂੰ ਉਹਦੇ ਬਾਰੇ ਹਜੇ ਮੈਂ ਕਿਸੇ ਨਾਲ ਕੋਈ ਰਾਏ ਨਹੀਂ ਕਰੀ। ਰਾਏ ਵੀ ਮੈਂ ਚਲੋ ਆਪਣੇ ਬੰਦਿਆਂ ਨਾਲ ਹੀ ਕਰਦਾ, ਮੈਨੂੰ ਹੈ ਨਹੀਂ ਜਿੱਦਾਂ ਤੁਸੀਂ ਆ ਜਿਹੜੇ ਦੇਖਦੇ ਆ, ਤੁਸੀਂ ਦੱਸਣਾ ਮੈਨੂੰ, ਹਨਾ, ਜਾਂ ਆਪਣੇ ਨਾਲ ਮੇਰੇ ਫੋਨ ਤੇ ਗੱਲ ਕਰ ਸਕਦੇ ਆ ਨਾ। ਨਹੀਂ ਚਲੋ ਆਪਾਂ ਗਲਤ ਨਹੀਂ ਕਿਸੇ ਨੂੰ ਵੀ ਕਹਿੰਦੇ, ਕੀ ਪਤਾ ਕਿਸੇ ਨੂੰ ਨਹੀਂ ਪਤਾ ਹੋ ਸਕਦਾ, ਜ਼ਰੂਰੀ ਨਹੀਂ ਅਸੀਂ ਕਿ ਸਾਡਾ ਪਤਾ ਹੋਵੇ ਕਿਸੇ ਨੂੰ। ਪਰ ਮੈਂ ਬੇਨਤੀ ਓਈ ਕਰਦਾ ਬਾਈ ਜੀ, ਜੇ ਤੁਸੀਂ ਕੋਈ ਅੱਗੇ ਪਿੱਛੇ ਕਰ ਸਕਦੇ ਆ, ਹਨਾ, ਤਾਂ ਧੰਨਵਾਦ ਆ ਤੁਹਾਡਾ। ਜੇ ਤੁਹਾਤੋਂ ਰਖਾਈ ਗਈ ਆ ਕਿਸੇ ਨੇ, ਫੇਰ ਤਾਂ ਚਲੋ ਮਤਲਬ ਇਹ ਨਹੀਂ ਕਿ ਕੋਈ ਅੱਗੇ ਪਿੱਛੇ ਹੋਣਾ, ਵੀ ਫੇਰ ਤਾਂ ਕਿਸੇ ਨੇ ਜਾਣ ਕੇ ਰਖਾਈ ਆ ਨਾ। ਤੇ ਹੁਣ ਮੈਨੂੰ ਦੱਸ ਦਿਓ ਮੈਂ ਕੀ ਕਰਾਂ ਵੀਰੇ, ਖੇਡ ਨੂੰ ਮੈਂ ਹੁਣ ਉਹਨੂੰ ਕੈਂਸਲ ਕਰਾਂ ਜਾਂ ਮੈਂ ਕੋਈ ਹੋਰ ਖੇਡ ਕਰਵਾ ਲਵਾਂ, ਹਨਾ, ਮੈਨੂੰ ਦੱਸ ਦਿਓ। ਮੈਂ ਲਾਈਵ ਵੀ ਇਹੀ ਕਾਰਨ ਕਰਕੇ ਹੋਇਆ ਵੀ ਥੋੜ੍ਹਾ ਜਿਹਾ ਯਾਰ ਜਦੋਂ ਆਪਣੇ ਭਾਈਚਾਰੇ ਨੂੰ ਪਤਾ ਹੋਵੇ ਵੀ ਆਹ ਚੀਜ਼ ਹੋਣੀ ਆ, ਆਪਾਂ ਜੇ ਮੈਨੂੰ ਇੱਦਾਂ ਕਿਸੇ ਦਾ ਪਤਾ ਹੋਵੇ ਕਿਸੇ ਦੀ ਖੇਡ ਆ, ਮੈਂ ਕਦੇ ਵੀ ਉਹਦੇ ਨਾਲ ਖੇਡ ਨਹੀਂ ਰੱਖਦਾ, ਕਦੇ ਵੀ, ਕਦੇ ਵੀ ਕਿਸੇ ਦੀ ਖੇਡ ਮੈਂ ਖਰਾਬ ਨਹੀਂ ਕਰਦਾ।
ਹਨਾ। ਇਸ ਕਰਕੇ ਆ ਵੀ ਆਪਾਂ ਨੂੰ ਸਮਝ ਨਹੀਂ ਵੀ ਕੀ ਚੱਕਰ ਆ, ਕੀ ਨਹੀਂ ਬਾਈ ਜੀ। ਆਪਾਂ ਤਾਂ ਵੈਸੇ ਹੀ ਬਾਈ, ਮੈਂ ਤਾਂ ਗੇਮ ਚੋਂ ਬਾਹਰ ਆ ਨਾ, ਵੀ ਮੇਰਾ ਕੋਈ ਇੰਟਰਸਟ ਨਹੀਂ ਹੈਗਾ ਗੇਮ ਦੇ ਵਿੱਚ। ਚਲੋ ਗੇਮ ਬਲੱਡ ਦੇ ਵਿੱਚ ਹੈਗੀ ਆ, ਥੋੜ੍ਹਾ ਜਿਹਾ ਗੇਮ 'ਚ ਸੁਧਾਰ ਹੋ ਜਾਊਗਾ। ਜਿੱਦਾਂ ਸਾਡੇ ਗੁਰੂ ਸਾਨੂੰ ਹੁਕਮ ਕਰਨਗੇ, ਉਸ ਹਿਸਾਬ ਨਾਲ ਅਸੀਂ ਚੱਲਾਂਗੇ, ਹਨਾ। ਤੇ ਗੇਮ ਦਾ ਜ਼ਰੂਰ ਬਾਈ ਦੱਸਿਓ, ਮੈਸੇਜ ਕਰਕੇ ਕਮੈਂਟ ਕਰ ਦਿਓ ਵੀ ਆਪਣੀ 11 ਤਰੀਕ ਦੀ ਖੇਡ ਪੱਕੀ ਹੁੰਦੀ ਆ। ਹੁਣ ਖੇਡ ਇੱਕ ਹੋਰ ਆ ਗਈ ਕੋਈ ਵਿੱਚ, ਤੇ ਕਿੱਦਾਂ ਕਰਾਂ, ਮੈਨੂੰ ਸਲਾਹ ਦੇ ਕੇ ਦੱਸ ਦਿਓ ਵੀ ਮੈਂ ਦੋਹਰੀ ਕਰਵਾ ਲਵਾਂ ਜਾਂ ਮੈਂ ਵੱਛੇ ਭਜਵਾ ਲਵਾਂ ਜਾਂ ਫਿਰ ਮੈਂ ਸਾਂਝੀ ਹੋਈ ਰਹਿਣ ਦੇਵਾਂ, ਹਨਾ। ਇਹ ਚੀਜ਼ ਮੈਨੂੰ ਜ਼ਰੂਰ ਦੱਸਿਓ ਵੀ ਥੋੜ੍ਹਾ ਜਿਹਾ ਸੱਜਣ ਮਿੱਤਰ ਆਪਣੇ, ਚਲੋ ਪਤਾ ਨਹੀਂ ਮੈਨੂੰ ਕੀ ਗੱਲ ਆ ਨਾ। ਨਹੀਂ ਚਲੋ ਆਪਾਂ ਦੇਖੋ, ਆਪਾਂ ਪਿਛਲੇ 11 ਸਾਲ ਤੋਂ ਕਰਵਾਉਂਦੇ ਆਉਂਦੇ ਆ ਵੀਰ, ਹਨਾ, ਖੇਡ ਆਪਾਂ ਕਿਹੜੀ ਅੱਜ ਰੱਖੀ ਆ। ਤੇ ਤਾਂ ਆ ਵੀਰੇ, ਆਪਾਂ ਕਿਸੇ ਨਾਲ ਕੋਈ ਮੇਰਾ ਲੜਾਈ ਝਗੜਾ ਨਹੀਂ, ਕੋਈ ਵੈਰ ਵਿਰੋਧ ਨਹੀਂ ਕਿਸੇ ਨਾਲ, ਹਨਾ। ਤੇ ਇਹ ਚੱਕਰ ਆ ਵੀ ਚਲੋ ਪਤਾ ਨਹੀਂ ਸ਼ਾਇਦ ਉਹਨਾਂ ਨੂੰ ਨਾ ਵੀ ਪਤਾ ਹੋਵੇ, ਉਸ ਸੱਜਣਾਂ ਨੂੰ, ਪਿੰਡ ਵਾਲਿਆਂ ਮਿੱਤਰਾਂ ਨੂੰ ਮੇਰਿਆਂ ਨੂੰ, ਹਨਾ, ਵੀ ਨਾ ਵੀ ਪਤਾ ਹੋਵੇ ਵੀ ਖੇਡ ਹੈਗੀ ਆ 11 ਦੀ। ਕਿਉਂ ਆਪਾਂ ਤਾਂ ਇੱਕ ਪੋਸਟਰ ਪਾਇਆ ਸੀਗਾ ਵੀ ਪਹਿਲਾਂ, ਇਸ ਕਰਕੇ ਪਾਇਆ ਸੀ। ਉਦੋਂ ਮੈਂ ਸਰਾਭੇ ਵਾਲਿਆਂ ਨੂੰ ਬੇਨਤੀ ਕਰੀ, ਸੋਨੀ ਸਰਾਭਾ ਨੂੰ, ਵੀ ਵੀਰੇ ਜੇ ਇੱਕ ਅੱਧਾ ਦਿਨ ਤੁਸੀਂ ਮੂਹਰੇ ਕਰ ਲਿਓ ਖੇਡ, ਤੇ ਚਲੋ ਆਪਣੀਆਂ ਖੇਡਾਂ ਇਕੱਠੀਆਂ ਹੋ ਜਾਂਦੀਆਂ, ਹਨਾ। ਤੇ ਕਿਉਂਕਿ ਫੇਰ ਤੁਹਾਨੂੰ ਪਤਾ ਵੀ ਦੋ ਚਾਰ ਬੰਦੇ ਵਿੱਚ ਫੇਰ ਵਿਰੋਧ ਕਰਨ ਵਾਲੇ ਹੁੰਦੇ ਆ, ਕੁਲਵੀਰ ਨੇ ਖੇਡ ਰੱਖਤੀ, ਆਹ ਕਰਤਾ, ਉਦਾਂ ਕਰਤਾ, ਹਨਾ। ਇਸ ਕਰਕੇ ਆ ਵੀ ਮੈਨੂੰ ਦੱਸ ਦਿਓ, ਅੱਜ ਇੱਕ ਅੱਧੇ ਦਿਨ ਚ ਦੱਸ ਦਿਓ, ਆਪਾਂ ਉਸ ਹਿਸਾਬ ਨਾਲ ਖੇਡ ਪਾ ਦੇਣੀ ਆ। ਪਰ ਇਹ ਕਨਫਰਮ ਆ ਵੀ ਆਪਣੀ ਖੇਡ 11 ਨੂੰ ਭੱਜਣੀ ਆ, ਇਹ ਚੀਜ਼ ਕਨਫਰਮ ਆ ਆਪਣੀ, ਹਨਾ। ਤੇ ਕਿਹੜੀ ਭਜਾਉਣੀ ਆ, ਉਹ ਮੈਨੂੰ ਮਾੜਾ ਤੁਸੀਂ ਹੁਣ ਦੱਸ ਦਿਓ, ਆਪਾਂ ਉਸ ਹਿਸਾਬ ਨਾਲ ਭਜਾ ਦਾਂਗੇ। ਜੇ ਤੁਸੀਂ ਮੈਨੂੰ ਦੋਹਰੀ ਕਹੋਗੇ, ਮੈਂ ਦੋਹਰੀ ਭਜਾ ਦੇਣੀ ਆ। ਤੁਸੀਂ ਵੱਛਿਆਂ ਦੀ ਕਹੋਗੇ, ਮੈਂ ਵੱਛਿਆਂ ਦੀ ਭਜਾ ਦਿੰਦਾ, ਹਨਾ। ਤੁਸੀਂ ਮੈਨੂੰ ਖੀਰਿਆਂ ਦੀ ਕਹੋ, ਮੈਂ ਖੀਰਿਆਂ ਦੀ ਭਜਾ ਦਿੰਦਾ। ਤੁਸੀਂ ਮੈਨੂੰ ਦੁੱਗਿਆਂ ਦੀ ਕਹੋ, ਮੈਂ ਦੁੱਗਿਆਂ ਦੀ ਭਜਾ ਦਿੰਦਾ, ਹਨਾ। ਤੁਸੀਂ ਬਲਦਾਂ ਦੀ ਕਹੋ, ਮੈਂ ਬਲਦਾਂ ਦੀ ਭਜਾ ਦਿੰਦਾ। ਨਹੀਂ ਨਹੀਂ ਬਾਈ, ਕੋਈ ਗੱਲ ਨਹੀਂ ਵੀਰੇ, ਨੰਬਰ ਤੁਸੀਂ ਆ ਗਿਆ ਤੁਹਾਡਾ, ਮੈਂ ਕਰ ਲਊਂਗਾ ਨਾ ਕਾਲ ਤੁਹਾਨੂੰ, ਕੋਈ ਚੱਕਰ ਨਹੀਂ ਬਰਾੜ ਸਾਹਿਬ, ਕੋਈ ਚੱਕਰ ਨਹੀਂ ਵੀਰ ਜੀ, ਕੋਈ ਗੱਲ ਹੀ ਨਹੀਂ ਹੈ ਨਾ, ਆਪਾਂ ਕਰ ਲਾਂਗੇ ਕਾਲ ਤੁਹਾਨੂੰ।
ਤੇ ਹੁਣ ਕਰੂੰਗਾ ਤਾਂ ਵੀਰੇ ਸਵੇਰੇ ਕਰੂੰਗਾ, ਹੁਣ ਨਹੀਂ ਕਰਨਾ। ਲਾਈਵ ਤੋਂ ਬਾਅਦ ਅਸੀਂ ਗੁਰਦੁਆਰਾ ਸਾਹਿਬ ਜਾਣਾ। ਮਹਾਰਾਜ ਕਰਨ ਕਿਰਪਾ, ਅੱਜ ਸਾਡਾ ਪ੍ਰੋਗਰਾਮ ਸਾਰਾ ਗੁਰਦੁਆਰਾ ਸਾਹਿਬ ਦਾ ਹੀ ਆ। ਹੁਣ ਵੀ ਆ 10 ਮਿੰਟ 15, ਮੈਂ ਕਿਹਾ ਚਲੋ ਕੱਢ ਕੇ ਲਾਈਵ ਹੋ ਕੇ ਸੱਜਣਾਂ ਨੂੰ ਦੱਸ ਦਈਏ ਨਾ, ਕਿਉਂਕਿ ਥੋੜ੍ਹਾ ਜਿਹਾ ਗੁਰੂ ਦੇ ਚਰਨਾਂ 'ਚ ਰਹਿ ਕੇ ਕੁਛ ਨਾ ਕੁਛ ਲੈ ਜਾਵਾਂਗੇ ਦੁਨੀਆ ਤੋਂ, ਹਨਾ। ਮਹਾਰਾਜ ਨੇ ਬਹੁਤ ਚਿਰ ਬਾਅਦ ਮੋੜ ਪਾਇਆ ਵੀ ਆਪਣੇ ਚਰਨਾਂ 'ਚ ਥਾਂ ਦੇਣੀ ਸ਼ੁਰੂ ਕੀਤੀ ਆ, ਹਨਾ। ਮੈਂ ਕਹਿੰਦਾ ਮੈਂ ਭਾਗਾਂ ਵਾਲਾ ਹੋਊਂਗਾ ਜੇ ਜੀਂਦੇ ਜੀ ਮੈਨੂੰ ਗੁਰੂ ਦੇ ਚਰਨਾਂ 'ਚ ਮਾੜੀ ਮੋਟੀ ਥਾਂ ਮਿਲ ਜੂਗੀ। ਮਰ ਕੇ ਤਾਂ ਪਾਠੀ ਸਿੰਘ ਅਰਦਾਸ ਕਰਦੇ ਹੀ ਆ ਨਾ, ਜਦੋਂ ਬੰਦਾ ਮਰ ਜਾਂਦਾ ਉਦੋਂ ਅਰਦਾਸਾਂ ਤਾਂ ਕਰਦੇ ਹੀ ਆ, ਗੁਰੂ ਇਹਨੂੰ ਚਰਨਾਂ 'ਚ ਰੱਖੇ, ਇਦਾਂ ਕਰੇ, ਹਨਾ। ਤੇ ਇਸ ਕਰਕੇ ਮੈਂ ਤਾਂ ਜੀਂਦੇ ਜੀ ਕਹਿੰਦਾ ਗੁਰੂ ਕਿਤੇ ਨਾਲ ਲਾ ਲਵੇ ਪੈਰਾਂ ਦੇ ਵਿੱਚ ਆਪਾਂ ਨੂੰ, ਆਪਣਾ ਜੀਵਨ ਸਫਲ ਆ, ਹਨਾ। ਬਾਕੀ ਭਾਈ ਕਿਤੇ ਲੱਗਦਾ ਹੋ ਸਕਦਾ ਕਿਸੇ ਨੂੰ ਮੈਂ ਗਲਤ ਹੋਊਂਗਾ ਬਾਈ, ਉਹ ਵੀ ਆਪਣੇ ਵਿਚਾਰ ਦੱਸ ਦਿਓ, ਹਨਾ। ਜੇ ਲੱਗਦਾ ਹੋਊਗਾ ਵੀ ਮੈਂ ਸਹੀ ਆ, ਉਹ ਵੀ ਆਪਣੇ ਵਿਚਾਰ ਦੱਸ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਆਪਣਾ ਇੱਕ ਮੁੰਡਾ ਸੱਜਣ ਮਿੱਤਰ ਆਇਆ ਹੋਇਆ ਆਪਣੇ ਕੋਲ, ਇੱਕ ਅੱਧੀ ਇੰਟਰਵਿਊ ਵੀ ਅੱਜ ਕਰਾਂਗੇ ਸ਼ਾਮ ਨੂੰ, ਜੇ ਆਪਣੇ ਹੋਸਟ ਕੋਲ ਟਾਈਮ ਹੋਇਆ। ਤੇ ਦੇਖਦੇ ਹਾਂ, ਅੱਜ ਤਾਰਾ ਦੌਧਰ ਨੂੰ ਵੀ ਮਿਲਾਂਗੇ, ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਾਂਗੇ ਅੱਜ, ਤੇ ਉਹਨਾਂ ਦਾ ਵੀ ਇੱਕ ਇੰਟਰਵਿਊ ਕਰਾਂਗੇ, ਹਨਾ। ਤੇ ਥੋੜ੍ਹਾ ਜਿਹਾ ਗੱਲਾਂ ਬਾਤਾਂ ਕਰਕੇ, ਤਾਰੇ ਜੇ ਸੁਣਦਾ ਹੋਇਆ ਮੈਸੇਜ ਕਰੀਂ, ਤੇ 10 ਕੁ ਮਿੰਟ ਤੇਰੇ ਨਾਲ ਵੀ ਅੱਜ ਗੱਲਾਂ ਬਾਤਾਂ ਕਰਾਂਗੇ ਕੈਮਰੇ ਦੇ ਸਾਹਮਣੇ, ਹਨਾ। ਤੇ ਇਦਾਂ ਹੈ ਵੀ ਸਮੇਂ ਦੇ ਨਾਲ ਬੰਦਾ ਚੇਂਜ ਹੋ ਜਾਂਦਾ ਬਾਈ। ਹੁਣ ਉਮਰ ਵੀ ਸਾਡੀ ਅੱਗੇ ਵਾਲੀ ਰਹੀ ਨਹੀਂ ਹੈ ਨਾ, ਉਮਰ ਵੀ ਤਾਂਹ ਨੂੰ ਚਲੇ ਗਈ ਆ। ਤੇ ਉਮਰ ਦੇ ਹਿਸਾਬ ਨਾਲ ਕਹਿੰਦੇ ਬੰਦਾ ਸੋਚ 'ਚ ਫਰਕ ਪਾ ਲੈਂਦਾ ਨਾ। ਤੇ ਤਾਂ ਕਰਕੇ ਹੁਣ ਤਾਂ ਆਹ ਦਾੜ੍ਹੀ ਵੀ ਚਿੱਟੀ ਹੋਣ ਲੱਗ ਗਈ ਆ, ਦੇਖ ਲਓ ਭਰਾਵੋ, ਹਨਾ, ਚਿੱਟੇ ਵਾਲ ਸਿਰ 'ਚ ਵੀ ਆਉਣ ਲੱਗ ਗਏ। ਹੁਣ ਤਾਂ ਉਮਰ ਵੀ ਸੁੱਖ ਨਾਲ ਖਾਸੀ, ਮਹਾਰਾਜ ਨੇ ਕਿਰਪਾ ਵੀ ਹੁਣ ਤੱਕ ਵਧੀਆ ਲੰਘ ਗਈ ਆਪਣੀ, ਹਨਾ। ਵੀ ਜਦੋਂ ਕਹਿੰਦੇ ਸੂਈ ਪੰਜਾਹਾਂ ਵੱਲ ਨੂੰ ਚੱਲ ਪਵੇ ਬੰਦੇ ਨੂੰ, ਫਿਰ ਬੰਦਿਆਂ ਵਾਲੇ ਕੰਮ ਕਰ ਲੈਣੇ ਚਾਹੀਦੇ, ਸਾਰੀ ਉਮਰ ਬਾਕੀ ਤਾਂ ਕੀਤੇ ਹੀ ਆ। ਤੇ ਤਾਂ ਆ ਮੇਰਾ ਵੀਰ। ਹਾਂਜੀ ਲਾਡਾ ਸਾਹਿਬ, ਤੁਹਾਡਾ BP ਵੱਧ ਗਿਆ? ਇਹ ਗਲਤ ਲਾਈ ਜਾਂਦੇ ਆ ਮਸ਼ੀਨ ਤੁਸੀਂ, BP ਤੁਹਾਡਾ ਕੀ ਕਰੂਗਾ? BP ਤੁਹਾਡਾ ਚੈੱਕ ਕਰ ਲੈਂਦੇ ਆ। ਲਾ ਕਰੋ ਗੱਲਬਾਤ ਇੱਧਰ।
ਕਿਵੇਂ ਆਉਣੇ ਹੋਏ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਸਾਡੇ ਬਲਦਾਂ ਵਾਲੇ ਵੀਰ ਹੈ ਜੀ। ਸੋ ਅੱਜ ਆਪਾਂ ਬ੍ਰੈਂਟਫੋਰਡ ਆਏ ਹੋਏ ਆਂ ਤੇ ਅੱਜ ਸਾਡੇ ਬਲਦਾਂ ਵਾਲੇ ਵੀਰਾਂ ਦੀਆਂ ਇੰਟਰਵਿਊ ਕਰਨ ਵਾਸਤੇ ਸਪੈਸ਼ਲ ਆਇਆ ਮੈਂ ਬਰੈਂਪਟਨ ਤੋਂ। ਤੇ ਤੁਹਾਨੂੰ ਕੁਝ ਨਵੀਆਂ ਚੀਜ਼ਾਂ, ਕੁਝ ਪੁਰਾਣੀਆਂ ਯਾਦਾਂ ਜਿਹੜੀਆਂ ਇੰਟਰਵਿਊ ਦੇ ਜ਼ਰੀਏ ਬਾਈ ਕੁਲਵੀਰ ਮਾਣਕ ਦੇ ਨਾਲ ਤੇ ਤਾਰਾ ਬਾਈ ਤੇ ਹੋਰ ਜਿਹੜੇ ਸਾਡੇ ਬਲਦਾਂ ਵਾਲੇ ਵੀਰ ਇਸ ਏਰੀਏ 'ਚ ਨੇ, ਉਹਨਾਂ ਸਾਰਿਆਂ ਨੂੰ ਰਿਕਾਰਡ ਕਰਨਾ ਤੇ ਤੁਹਾਡੇ ਵਾਸਤੇ ਪਾਉਣਾ। ਤੇ ਤੁਸੀਂ ਜ਼ਰੂਰ ਜਿਹੜਾ ਸਾਡਾ YouTube ਦਾ ਸਾਡਾ ਚੈਨਲ ਆ, ਉਹਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ ਤੇ ਬੈਲ ਆਈਕਨ ਜ਼ਰੂਰ ਦੱਬਿਓ। ਤੇ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਜਦੋਂ ਤੁਸੀਂ ਸਾਰੇ ਸਪੋਰਟ ਕਰਦੇ ਆ, ਫੇਰ ਹੀ ਹਰ ਚੀਜ਼ ਦੀ ਮੰਜ਼ਿਲ ਛੇਤੀ ਪਾਈ ਜਾ ਸਕਦੀ ਹੈ। ਸੋ ਜਿਹੜਾ ਏਮ ਰੱਖਿਆ ਹੋਇਆ ਹੈ ਕਿ ਖੇਡਾਂ ਨੂੰ ਆਪਾਂ ਪ੍ਰਮੋਟ ਕਰਨਾ, ਬਲਦਾਂ ਨੂੰ ਪ੍ਰਮੋਟ ਕਰਨਾ, ਉਹ ਸਭ ਚੀਜ਼ ਇਸ ਪੇਜ ਦੇ ਜ਼ਰੀਏ, ਇਸ ਚੈਨਲ ਦੇ ਜ਼ਰੀਏ ਤੁਹਾਡੇ ਤੱਕ ਅਸੀਂ ਪਹੁੰਚਦੀ ਕਰਦੇ ਹੁੰਦੇ ਹਾਂ। ਸੋ ਤੁਸੀਂ ਵੀ ਆਪਣੇ ਵਿਚਾਰ, ਤੁਸੀਂ ਆਪਣੀ ਕੋਈ ਚੀਜ਼, ਤੁਹਾਨੂੰ ਵੀ ਲੱਗਦਾ ਯਾਰ ਸਾਡੇ ਬਲਦ ਦੀ ਵੀਡੀਓ ਪੈਣੀ ਚਾਹੀਦੀ ਹੈ ਇਸ ਪੇਜ ਦੇ ਉੱਪਰ, ਤਾਂ ਤੁਸੀਂ ਬਾਈ ਕੁਲਵੀਰ ਮਾਣਕ ਦੇ ਜਿਹੜੇ ਕਿ ਅਫੀਸ਼ੀਅਲ ਜੋ ਐਡਰੈਸ ਨੇ ਉੱਥੇ ਭੇਜ ਸਕਦੇ ਆ, ਉੱਥੇ ਵੀ ਆਪਾਂ ਪੋਸਟ ਕਰਾਂਗੇ। ਤੁਹਾਡੇ ਕੋਲ ਵੀ ਕੋਈ ਇੰਟਰਵਿਊਜ਼ ਪਈ ਹੈ ਜਾਂ ਤੁਸੀਂ ਕਰਵਾਉਣੀ ਹੈ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਅਸੀਂ ਤੁਹਾਡੇ ਕੋਲ ਪਹੁੰਚਾਂਗੇ, ਸਾਡੀ ਟੀਮ ਆਊਗੀ ਤੁਹਾਡੇ ਕੋਲੇ ਤੇ ਤੁਹਾਡੀ ਇੰਟਰਵਿਊ ਕਰਾਂਗੇ। ਕਿਉਂਕਿ ਜਦੋਂ ਆਪਾਂ ਪ੍ਰਮੋਸ਼ਨ, ਜਦੋਂ ਪ੍ਰਮੋਟ ਕਰਦੇ ਹਾਂ ਕਿਸੇ ਵੀ ਚੀਜ਼ ਨੂੰ, ਖੇਡ ਨੂੰ ਚਾਹੇ ਆਪਾਂ ਗੱਲ ਕਰੀਏ ਚਾਹੇ, ਤਾਂ ਫਿਰ ਉਹਦੇ 'ਚ ਕੀ ਹੈ ਕਿ ਸਹਿਯੋਗ ਬਹੁਤ ਵੱਡਾ ਹੁੰਦਾ। ਸਾਰਿਆਂ ਦਾ ਸਹਿਯੋਗ ਸ਼ੁਰੂ ਤੋਂ ਹੀ ਰਿਹਾ। ਸੋ ਬਲਦਾਂ ਨੂੰ ਪਿਆਰ ਕਰਨ ਵਾਲੇ ਜਿਹੜੇ ਆ, ਉਹ ਹਮੇਸ਼ਾ ਹੀ ਖੇਡਾਂ ਭਜਾਉਂਦੇ ਰਹਿਣਗੇ। ਲੋਕ ਜੋ ਮਰਜ਼ੀ ਕਹਿਣ, ਉਹਨਾਂ ਨੇ ਕਦੇ ਇਸ ਚੀਜ਼ ਨੂੰ ਸੀਰੀਅਸ ਹੀ ਨਹੀਂ ਲਿੱਤਾ ਹੈਗਾ। ਗੇਮ ਨੂੰ, ਜਿਹੜਾ ਬੰਦਾ ਜਿਸ ਚੀਜ਼ ਨੂੰ ਪਿਆਰ ਕਰਦਾ, ਉਹਦੇ ਵਾਸਤੇ ਸਭ ਕੁਝ ਨਿਛਾਵਰ ਕਰਦਾ। ਸੋ ਸਾਰਿਆਂ ਨੂੰ ਇੱਕ ਵਾਰ ਫੇਰ ਰਿਕੁਐਸਟ ਹੀ ਹੈ ਕਿ ਤੁਸੀਂ ਭਾਈ ਸਾਡਾ YouTube ਦਾ ਚੈਨਲ ਆ ਜਿਹੜਾ, Facebook page ਆ, ਇਹਨਾਂ ਨੂੰ ਜ਼ਰੂਰ ਤੁਸੀਂ ਲਾਈਕ ਤੇ ਸਬਸਕ੍ਰਾਈਬ ਕਰੋ। ਤੇ ਅੱਜ ਦੀ ਅਪਡੇਟ ਜਿਹੜਾ ਬਾਈ ਕੁਲਵੀਰ ਮਾਣਕ ਤੁਹਾਡੇ ਨਾਲ ਸਾਂਝੀ ਕਰ ਹੀ ਚੁੱਕਿਆ ਜੀ।
ਬਾਈ, ਆਪਾਂ ਇੱਕ ਹੋਰ ਆਪਾਂ ਕਹਿਣਾ ਚਾਹੁੰਦੇ ਹਾਂ ਵੀ ਆਪਣੇ ਜਿੰਨੇ ਵੀ ਆਪਣਾ ਪੈਸਾ ਆਪਾਂ ਨੂੰ YouTube ਤੋਂ ਆਊਗਾ ਜਾਂ Facebook ਤੋਂ ਆਊਗਾ, ਉਹ ਆਪਾਂ ਖੇਡਾਂ ਪ੍ਰਤੀ ਯੂਜ਼ ਕਰਨਾ।
ਜੀ, ਬਿਲਕੁਲ।
ਹੁਣ ਤੱਕ ਆਪਾਂ ਨੂੰ ਚਲੋ ਆਏ ਵੀ ਆ ਪੈਸੇ, ਤੇ ਉਹ ਸਾਰਾ ਆਪਾਂ ਖੇਡਾਂ ਤੇ ਹੀ ਲਾਉਣੇ ਆ। ਇਸ ਕਰਕੇ ਆਪਾਂ ਚਾਹੁੰਦੇ ਆ ਵੀ ਜਿੰਨਾ ਤੁਸੀਂ ਆਪਾਂ ਨੂੰ ਦੇਖ, ਉਹ ਪੈਸੇ ਕਿਹਨੇ ਦਿੱਤੇ ਆ, ਇਹਨਾਂ ਨੇ ਦੇਖਣਾ।
ਬਿਲਕੁਲ, ਇਹਨਾਂ ਨੇ ਦਿੱਤੇ ਆ ਜੀ।
ਹਨਾ?
ਬਿਲਕੁਲ।
ਤੇ ਇਹਨਾਂ ਲਈ ਵਰਤਣੇ ਆ ਆਪਾਂ।
ਬਿਲਕੁਲ, ਬਿਲਕੁਲ। ਆਪਾਂ ਇਹਨਾਂ ਵਾਸਤੇ ਹੀ ਵਰਤਣੇ ਆ ਜੀ। ਵਧੀਆ ਇਕਵਿਪਮੈਂਟ ਲਾਵਾਂਗੇ, ਵਧੀਆ ਚੀਜ਼ਾਂ, ਤੇ ਜਿੱਥੇ ਜਿਹਨੂੰ ਜ਼ਰੂਰਤ ਹੈ, ਟੀਮ ਭੇਜਣੀ ਹੈ, ਉਹ ਟੀਮ ਸਾਰੀ ਕਹਿ ਲਓ ਜੀ ਤੁਹਾਡੇ ਕੋਲ ਪਹੁੰਚੂਗੀ। ਸੋ ਖਰਚੇ ਕਈ ਤਰ੍ਹਾਂ ਦੇ ਹੁੰਦੇ ਆ, ਬਟ ਇਹ ਹੈ ਕਿ ਤੁਸੀਂ ਸਹਿਯੋਗ ਕਰੋਗੇ ਤਾਂ ਜ਼ਰੂਰ ਉਹ ਸਾਰੇ ਚੀਜ਼ਾਂ ਕਵਰ ਅਪ ਹੋ ਜਾਣਗੀਆਂ ਜੀ।
ਨਹੀਂ, ਉਹੀ ਚੀਜ਼ ਆ ਵੀ ਆਪਾਂ ਨੂੰ ਇਹ ਕੋਸ਼ਿਸ਼ ਆ, ਆਪਾਂ ਕੋਈ ਕਮਾਈ ਨਹੀਂ ਕਰਨੀ ਇਹਨਾਂ ਚੀਜ਼ਾਂ ਤੋਂ। ਤੁਹਾਡੇ ਆ, ਤੁਹਾਡੇ ਤੇ ਵਰਤੇ ਜਾਣੇ ਆ। ਖੇਡ ਕਰਾਵਾਂਗੇ ਜਾਂ ਕਿਸੇ ਦਾ ਉਦਾਂ ਸਹਿਯੋਗ ਕਰ ਦਾਂਗੇ, ਹਨਾ। ਲਾਈਵ ਤੋਂ ਵੀ ਪੈਸੇ ਬਣਦੇ ਆ, ਨੋ ਡਾਊਟ ਕਿ ਨਹੀਂ ਬਣਦੇ, ਬਣਦੇ ਆ।
ਬਿਲਕੁਲ ਜੀ, ਬਿਲਕੁਲ।
ਹਨਾ, ਤੇ ਆਪਾਂ ਕੋਸ਼ਿਸ਼ ਇਹ ਆ ਵੀ ਆਪਣੀ ਟੀਮ ਜਦੋਂ ਰੈਡੀ ਹੋ ਗਈ ਆ, ਮੇਬੀ ਜਨਵਰੀ ਦੇ ਵਿੱਚ ਆਪਾਂ ਪੱਕੇ ਤੌਰ ਤੇ ਆਪਣਾ ਲਾਈਵ ਸਟਾਰਟ ਕਰ ਦਾਂਗੇ। ਪੱਕੇ ਤੌਰ ਤੇ ਆਪਾਂ ਟਰਾਇਲ ਕਰਨਾ ਸੀ, ਉਹ ਕਰਕੇ ਚੈੱਕ ਕਰ ਲਿਆ, ਸਾਰਾ ਕੁਝ ਆਪਾਂ ਫਾਈਨਲ ਕਰ ਲਿਆ। ਸਮਾਨ ਆਪਾਂ ਸਾਰਾ ਆਪਣਾ ਲੈ ਕੇ ਰੱਖ ਲਿਆ। ਮੁੰਡੇ ਚਾਹੀਦੇ ਆਪਾਂ ਨੂੰ ਤਿੰਨ ਚਾਰ ਵਧੀਆ ਕੰਮ ਕਰਨ ਵਾਸਤੇ, ਉਹਨਾਂ ਦੀ ਲੋੜ ਆ। ਜਨਵਰੀ 'ਚ ਮੈਂ ਆ ਕੇ ਮਿਲੂੰਗਾ, ਤੋ ਜਨਵਰੀ 'ਚ ਆਪਾਂ ਆਪਣਾ ਪਰਮਾਨੈਂਟਲੀ ਆਪਣਾ ਸਾਰਾ ਸਿਸਟਮ ਸੈੱਟ ਕਰ ਦਾਂਗੇ। ਕੀ ਗੱਲ ਖਿਆਲ ਆ ਤੁਹਾਡੇ ਜੀ?
ਬਿਲਕੁਲ ਸਹੀ ਗੱਲ ਹੈ ਜੀ। ਆਪਾਂ ਆਪਣਾ ਸੈਟਅਪ ਲਾ ਲੈਣਾ ਜੀ ਸਾਰਾ ਕੁਝ। ਸੋ ਕਈ ਵੀਰ ਇਦਾਂ ਦੇ ਹੁੰਦੇ ਆ ਜਿਹੜੇ ਕਿ ਕਈ ਵਾਰ ਬਹੁਤੇ ਖਰਚਿਆਂ ਕਰਕੇ ਲਾਈਵ ਨਹੀਂ ਕਰਵਾ ਸਕਦੇ, ਬਟ ਉਹ ਵੀ ਸਾਰੀ ਚੀਜ਼ ਤੁਹਾਡੇ ਵਾਸਤੇ ਬਿਲਕੁਲ ਅਸੀਂ ਤੁਹਾਨੂੰ ਦਵਾਂਗੇ। ਤੁਹਾਡਾ ਸਹਿਯੋਗ ਚਾਹੀਦਾ, ਜਿਵੇਂ ਤੁਸੀਂ ਕਹੋਗੇ ਉਸੇ ਤਰ੍ਹਾਂ ਹੀ ਆਪਾਂ ਇਹ ਸਾਰਾ ਲਾਈਵ ਤੋਂ ਲੈ ਕੇ, ਇੰਟਰਵਿਊਜ਼ ਤੋਂ ਲੈ ਕੇ ਹਰ ਚੀਜ਼ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ। ਬਸ ਤੁਸੀਂ ਸਾਨੂੰ ਦੱਸਣਾ ਵੀ ਯਾਰ ਇਦਾਂ ਇੱਥੇ ਇਸ ਪਿੰਡ 'ਚ ਅਸੀਂ ਇਦਾਂ ਕੋਈ ਪਲਾਨ ਕੀਤਾ ਹੈ ਤੇ ਸੈਟਅਪ ਅਸੀਂ ਲਾਵਾਂਗੇ ਤੁਹਾਡੇ ਵਾਸਤੇ, ਕੋਈ ਐਸੀ ਗੱਲ ਨਹੀਂ। ਬਿਲਕੁਲ ਜੀ।
ਓਕੇ ਜੀ, ਫਿਰ ਮਿਲਦੇ ਆ ਜੀ। ਧੰਨਵਾਦ ਜੀ ਤੁਹਾਡਾ ਟਾਈਮ ਦੇਣ ਲਈ।